ਉਹਨੇ ਕਿਹਾ ਲੂਣ ਦੇਣਾ ਸੀਗਾ, ਲੂਣ ਦੇਣਾ ਸੀ। ਵੇਖੋ ਜੀ, ਜਿਹੜੇ ਬੰਦੇ ਦੇ ਦਿਲ 'ਚ ਇਹੋ ਜਿਹੀ ਚੀਜ਼ ਹੋਵੇ ਨਾ, ਇੱਕ ਦਿਨ ਉਹਨੂੰ ਲੱਗਿਆ ਮਾਫੀ ਮੰਗਣ। ਤੇ ਇਹ ਚੀਜ਼ ਮੈਂ ਤੁਹਾਨੂੰ ਦੱਸ ਦਿੰਦਾ, ਉਹ ਬੰਦੇ ਨੇ ਦਿਲੋਂ ਨਹੀਂ ਮੰਗੀ। ਜਿੰਨੀ ਉਹਨੂੰ ਸੋਸ਼ਲ ਮੀਡੀਆ ਤੇ ਲੋਕ ਗਾਲਾਂ ਕੱਢ ਰਹੇ ਨੇ, ਇਹ ਉਹਦੇ ਡਰ ਤੋਂ ਕਿ ਕੱਲ ਨੂੰ ਮੇਰੇ ਤੇ ਪੰਜਾਬ ਇੰਨਾ ਉਲਟ ਹੋ ਗਿਆ, ਨਹੀਂ ਤੇ ਹਲਕਾ ਉਲਟ ਹੁੰਦਾ ਹੁੰਦਾ। ਅੱਜ ਪੰਜਾਬ ਪੂਰਾ ਇਹ ਬੰਦੇ ਦੀ ਥੂ ਥੂ ਕਰ ਰਿਹਾ ਕਿ ਇਹਦੀ ਜ਼ਬਾਨ ਕਿਹੋ ਜਿਹੀ ਲੱਗੀ ਹੈ। ਮੈਨੂੰ ਯਾਦ ਹੈ ਜਦੋਂ ਇਹ ਇਲੈਕਸ਼ਨ ਜਿੱਤਿਆ ਸੀ, ਮੈਂ ਪਹਿਲੀ ਇੰਟਰਵਿਊ ਮੈਨੂੰ ਯਾਦ ਨਹੀਂ ਕਿਹੜੇ ਚੈਨਲ ਨਾਲ ਸੀਗੀ, ਪਰ ਮੈਂ ਉਦੋਂ ਆਹ ਚੀਜ਼ ਕਹੀ ਸੀ ਕਿ ਇਹਦੀ ਜ਼ਬਾਨ ਇਹੋ ਜਿਹੀ ਹੈ ਕਿ ਇਹਨੇ ਕਿਸੇ ਦੇ ਨਾਂ ਆਪ ਹੀ ਬੋਲ ਕੇ ਤੇ ਆਪ ਹੀ ਫਸ ਜਾਣਾ। ਤੇ ਉਹਨੇ ਨਾ ਤੇ ਦਿਲੋਂ ਮੰਗੀ, ਨਾ ਤੇ ਵੇਖੋ ਜੀ ਉਹਨੇ ਪੰਜਾਬ ਤੋਂ ਬਾਕੀ ਲੋਕਾਂ ਤੋਂ ਮਾਫੀ ਮੰਗੀ ਹੋਊਗੀ। ਜੇ ਸਾਡੇ ਲੋਕ ਉੱਥੇ ਸੀਗੇ ਉਹਨਾਂ ਤੋਂ ਜੇ ਮਾਫੀ ਮੰਗ ਵੀ ਲਊਗਾ ਤੇ ਇਹ ਮਾਫੀ ਇਹ ਭਾਵੇਂ ਕਹਿ ਦੇਣ ਕਿ ਠੀਕ ਹੈ ਕਿ ਤੂੰ ਮਾਫੀ ਮੰਗ ਲਈ, ਕੋਈ ਗੱਲ ਨਹੀਂ, ਪਰ ਉਹ ਬੰਦੇ ਨੂੰ ਮੈਂ ਕਦੇ ਨਹੀਂ ਛੱਡੂੰਗਾ। ਨਹੀਂ ਛੱਡ ਆਉਣ ਜੀ, ਪੱਗਾਂ ਜਿੱਥੇ ਛੱਡ ਕੇ ਆਉਣੀ ਛੱਡ ਆਉਣ, ਕੋਈ ਗੱਲ ਨਹੀਂ, ਸਾਨੂੰ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ। MLA ਤੋਂ ਜੇ ਮੇਰੇ ਪਿਓ ਵਾਂਗ ਬੰਦੇ ਸੀਗੇ ਮੇਰੇ ਨਾਲ ਰਹਿੰਦੇ ਨੇ, ਤੇ ਉਹਨਾਂ ਦੀ ਜੇ ਪੱਗਾਂ ਵਾਪਸ ਰੱਖ ਕੇ ਨਹੀਂ ਬਦਲਾ ਲਿਆ ਜਾਊਗਾ। ਜੇ ਇਹਨੇ ਕਿਹਾ ਨਾ ਪੱਗਾਂ 'ਚ ਕਿੱਲ ਨਹੀਂ, ਤੇ ਕਿੱਲ ਹੁਣ ਸਾਡੇ ਹੱਥਾਂ ਨੂੰ ਵੀ ਨਹੀਂ। MLA ਸਾਹਿਬ, ਇਹ ਚੀਜ਼ ਯਾਦ ਰੱਖਿਓ, ਸਾਲ ਰਹਿ ਗਿਆ, ਤੁਸੀਂ ਸਿਕਿਉਰਿਟੀ ਦੇ ਵਿੱਚ ਫਿਰਦੇ ਹੋ, ਮੈਂ ਲੋਕਾਂ ਦੇ ਵਿੱਚ ਫਿਰਦਾ। ਜਿਹੜੇ ਬੰਦੇ ਕੋਲ 20 ਬੰਦਿਆਂ ਤੋਂ ਬਾਅਦ ਇੱਕ ਬੰਦਾ ਨਹੀਂ, ਉਹਨੂੰ ਉੱਥੋਂ 4 ਘੰਟੇ ਕੱਢਣ ਆਇਆ। ਤੁਸੀਂ ਕਹਿੰਦੇ ਹੋ ਸਾਨੂੰ ਲੋਕ ਪਿਆਰ ਕਰਦੇ ਨੇ, ਇਲੈਕਸ਼ਨ ਲੜ ਕੇ ਵੇਖ ਨਹੀਂ, ਉਹ ਅੱਡ ਗੱਲ ਹੈ। ਤੁਹਾਨੂੰ ਬਲਾਕ ਦੇ ਅੰਦਰੋਂ ਇੱਕ ਬੰਦਾ ਨਹੀਂ ਕੱਢਣ ਆਇਆ ਕਿ ਸਾਡਾ MLA ਫਸਿਆ ਹੋਇਆ, ਕਿ ਇੱਥੇ ਪਬਲਿਕ ਨੇ ਇੰਨਾ ਘੇਰ ਲਿਆ ਸੀ, ਕੰਧਾਂ ਟੱਪ ਕੇ MLA ਭੱਜਦਾ ਹੋਵੇ ਉੱਥੋਂ, ਗੱਡੀਆਂ 'ਚ ਲੰਘ ਕੇ ਪਤਾ ਨਹੀਂ ਕਿਹੜੀ ਥਾਂ ਦੇ ਵਿੱਚੋਂ ਰੈਸਟ ਹਾਊਸ ਦੀ ਕੰਧ ਟੱਪ ਕੇ ਫੇਰ ਉੱਥੋਂ ਗੱਡੀ ਮੰਗਾ ਕੇ ਬਾਹਰਲੇ ਪਾਸੋਂ ਨਿਕਲੇ। ਸਾਨੂੰ ਤਾਂ ਪਤਾ ਵੀ ਨਹੀਂ ਲੱਗਿਆ ਕਿਹੜੀ ਚੋਰ ਮੋਰੀ ਚੋਂ ਨਿਕਲ ਆਏ। ਇਹ ਹਿੰਮਤ ਚਾਹੀਦੀ ਹੁੰਦੀ ਹੈ MLA ਸਾਹਿਬ ਇਹੋ ਜਿਹੇ ਕੰਮ ਕਰਨ ਨੂੰ। ਜੇ ਕਰਨ ਜੋਗੇ ਸੀਗੇ ਨਾ, ਉੱਥੇ ਤੁਸੀਂ ਵੇਖਿਆ ਹੋਣਾ ਇਹਦੇ ਭਰਾ ਨੇ ਵੈਪਨ ਵੀ ਵਿਖਾਇਆ, ਉਹ ਵੀ ਪੁਲਿਸ ਨੂੰ ਅਸੀਂ ਦਿੱਤਾ ਕਿ ਇਹਨੇ ਵੈਪਨ ਵਿਖਾਇਆ। ਇੱਕ ਰਿਪੋਰਟਰ ਭਰਾ ਨੇ DSP ਨੂੰ ਸਾਹਮਣੇ ਖੜੇ ਹੋ ਕੇ ਸਵਾਲ ਕੀਤਾ ਕਿ ਜੀ ਤੁਹਾਡੇ ਸਾਹਮਣੇ ਵੈਪਨ ਵਿਖਾਇਆ, ਤੁਸੀਂ ਕੁਝ ਨਹੀਂ ਕਹੋਗੇ? ਅੱਗੋਂ ਕਹਿੰਦੇ ਕਿਹੜਾ ਵੈਪਨ ਜੀ? ਉਹ ਕਹਿੰਦੇ ਸ਼ਰੇਆਮ ਵਿਖਾ ਰਹੇ ਤੁਹਾਡੇ ਪਿੱਛੇ ਬੰਦਾ, ਅਸੀਂ ਵੇਖਿਆ। ਪਰ ਕੋਈ ਨਹੀਂ, ਪੁਲਿਸ ਦੀ ਜਿਹੜੀ ਹੁੰਦੀ ਹੈ ਨਾ, ਇਹ ਸਰਕਾਰ ਦੀ ਬਣ ਜਾਂਦੀ ਹੁੰਦੀ ਹੈ, ਪਰ ਇਹਨਾਂ ਨੂੰ ਹਿਸਾਬ ਨਾਲ ਚੱਲਣਾ ਚਾਹੀਦਾ ਸੀ। ਹੁਣ ਅਸੀਂ ਜਿਹੜੀ ਕਾਰਵਾਈ ਕਰਾਂਗੇ ਸਾਰੀ ਕੋਰਟ ਦੇ ਥਰੂ ਕਰਾਂਗੇ, ਤੇ ਫਿਰ ਪੁਲਿਸ ਦਾ ਵੀ ਪਤਾ ਲੱਗੂ ਤੇ ਨਾਲ ਵੀਡੀਓ ਦਾ ਵੀ ਪਤਾ ਲੱਗੂ।
ਉਹਦੇ ਵਿੱਚ ਜੀ ਤੁਹਾਨੂੰ 70 ਸਾਲ ਕਾਂਗਰਸ ਪਾਰਟੀ ਨੂੰ ਇਲੈਕਸ਼ਨ ਲੜਦਿਆਂ ਹੋ, ਇੱਕ ਪਾਰਟੀ ਹੈ ਜਿਹੜੀ 3.5 ਸਾਲ ਤੋਂ ਆਈ ਹੈ।
ਹਾਂਜੀ,
ਕਾਗਜ਼ ਤੁਸੀਂ ਵੀ ਭਰੇ, ਉਹਨਾਂ ਨੇ ਆਪਣੇ ਤਰੀਕੇ ਦੇ ਨਾਲ ਜੋ ਵੀ ਤੁਹਾਡੇ ਚੈੱਕਅਪ ਹੁੰਦਾ ਤੇ ਉਹਦੇ ਵਿੱਚ ਕਾਗਜ਼ ਕੈਂਸਲ ਹੋ ਗਏ। ਇਹਦਾ ਮਤਲਬ ਕੀ ਸਮਝਿਆ ਜਾਵੇ ਕਿ ਜਿਹੜੀ 70 ਸਾਲ ਤੋਂ ਇਲੈਕਸ਼ਨ ਲੜ ਰਹੀ ਹੈ ਪਾਰਟੀ, ਉਹਨੂੰ ਕਾਗਜ਼ ਭਰਨੇ ਨਹੀਂ ਆਉਂਦੇ, ਇਲੈਕਸ਼ਨ ਲੜਨੀ ਨਹੀਂ ਆਉਂਦੀ, ਕਿ ਇਸ ਤੋਂ ਪਹਿਲੀਆਂ ਇਲੈਕਸ਼ਨਾਂ ਜਿਹੜੀਆਂ ਸੀ ਉਹ ਵਾਕਿਆ ਹੀ ਇਸੇ ਤਰੀਕੇ ਨਾਲ ਜਿੱਤੀਆਂ ਜਾਂਦੀਆਂ ਸੀ ਜਿੱਦਾਂ ਹੁਣ ਹੋ ਰਿਹਾ?
ਮੈਂ ਜੇ ਤੁਹਾਨੂੰ ਮੇਨ ਗੱਲ ਦੱਸਾਂ ਜੀ, ਇੱਕ ਰਿਕਾਰਡ ਕੱਢਿਆ ਜਾਵੇ, ਪਿਛਲੇ 5 ਸਾਲ ਸੀ ਜਿਹੜੇ ਪੰਚਾਇਤੀ ਚੋਣਾਂ, ਬਲਾਕ ਸੰਮਤੀ ਚੋਣਾਂ, ਜ਼ਿਲ੍ਹਾ ਪ੍ਰੀਸ਼ਦ ਚੋਣਾਂ, ਹਲਕਾ ਡੇਰਾ ਬਾਬਾ ਨਾਨਕ ਚੋਂ ਆਮ ਆਦਮੀ ਪਾਰਟੀ ਨੇ ਤੇ ਅਕਾਲੀ ਦਲ ਨੇ ਕਿੰਨੇ ਬੰਦਿਆਂ ਨੇ ਕਾਗਜ਼ ਭਰੇ, ਕਿੰਨੇ ਉਮੀਦਵਾਰ ਖੜੇ ਸੀਗੇ, ਕੌਣ ਆ ਕੇ ਅੱਜ ਬਾਂਹ ਖੜ ਕੇ ਦੋਵਾਂ ਪਾਰਟੀਆਂ ਦੇ ਬੰਦੇ ਕਹਿਣ ਕਿ ਅਸੀਂ ਖੜੇ ਸੀ ਜੀ ਇਲੈਕਸ਼ਨ 'ਚ, ਤੁਸੀਂ ਸਾਡੇ ਕਾਗਜ਼ ਕੈਂਸਲ ਕਰਾਏ। ਇਹਨਾਂ 'ਚੋਂ ਕੋਈ ਬੰਦਾ ਘਰੋਂ ਨਹੀਂ ਸੀ ਨਿਕਲਦਾ ਕਿ ਸਾਡੀ ਇਲੈਕਸ਼ਨ ਕਿਵੇਂ ਲੜਨੀ ਅਸੀਂ, ਜਦੋਂ ਬੰਦਾ ਨਹੀਂ ਕੋਈ ਪਿੱਛੇ ਖੜਾ। ਆਮ ਆਦਮੀ ਨੂੰ 2022 'ਚ ਵੀ ਮੈਨੂੰ ਲੱਗਦਾ 30,000 ਵੋਟ ਪਈ ਸੀਗੀ, ਤੇ ਇਹਨਾਂ ਉਸ ਤੋਂ ਪਹਿਲਾਂ ਇਹਨਾਂ ਕੋਲ ਇੱਕ ਬੰਦਾ ਨਹੀਂ ਸੀ MLA ਜਿਹੜਾ ਕਹਿੰਦਾ ਨਾ ਇਹ ਧੱਕਾ ਕਰਾਉਂਦੇ ਰਹੇ ਨੇ, ਇਹ ਕਰਾਉਂਦੇ ਰਹੇ ਨੇ।
ਜੀ।
ਇਹ ਲੋਕਾਂ ਨੂੰ ਸਭ ਤੋਂ ਵੱਡੀ ਬੇਵਕੂਫ ਬਣਾਉਣ ਵਾਲੀ ਗੱਲ ਹੈ। ਜਿਹੜਾ ਬੰਦਾ ਸਰਕਾਰ ਜਾਣ ਤੋਂ 2022 ਤੋਂ 2 ਮਹੀਨੇ ਪਹਿਲਾਂ ਕਾਂਗਰਸ ਛੱਡ ਕੇ ਗਿਆ ਹੋਵੇ ਸਾਡੇ ਕੋਲੋਂ, ਉਹ ਅੱਜ ਉੱਧਰ ਜਾ ਕੇ ਕਹਿ ਰਿਹਾ ਇਹਨਾਂ ਨੇ ਧੱਕਾ ਕਰਾਇਆ ਜੀ। ਉਦੋਂ ਆਹ ਜਿਹੜੀ ਜ਼ਬਾਨ ਲੱਗੀ ਅੱਜ ਬੜੀ ਚੱਲਦੀ ਹੈ, ਇਹ ਜ਼ਬਾਨ ਉਹ ਟਾਈਮ ਤੇ ਕਿੱਥੇ ਸੀ 5 ਸਾਲ? ਸਾਡੀ ਸਰਕਾਰ ਵਾਲੇ ਸਾਡੇ ਕੋਲ ਬਹਿੰਦੇ ਰਹੇ ਹੋ। ਅੱਜ ਹੁਣ ਜਿਵੇਂ ਹੱਥ ਐਂ ਕਰਕੇ ਨਾ ਕਰਦੇ, ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਬੜਾ ਕੀਤਾ, ਇਹ ਉਹ ਟਾਈਮ ਤੇ ਇਹ ਭਗਵੰਤ ਸਿੰਘ ਮਾਨ ਦੀ ਜਗ੍ਹਾ ਇਹ ਸੁਖਜਿੰਦਰ ਸਿੰਘ ਰੰਧਾਵਾ ਜੀ ਦੇ ਗੁਣ ਗਾਉਂਦੇ ਸੀਗੇ। ਜਿੱਦਣ ਪਾਰਟੀ ਬਦਲਣ ਦੀ ਵਾਰੀ ਆਈ ਉਦਣ ਗੁਣ ਵੀ ਬਦਲ ਗਏ। ਉਦਣ ਸਾਰੇ ਜਿਹੜੇ ਗੀਤ ਹੁਣ ਅੱਜ ਭਗਵੰਤ ਮਾਨ ਲਈ ਗਾਉਂਦੇ ਨੇ, ਉਦੋਂ ਰੰਧਾਵਾ ਸਾਹਿਬ ਦੇ ਹੁੰਦੇ ਸੀਗੇ। ਇਹ ਸਾਰਾ ਕੁਝ ਬਦਲ ਜਾਂਦਾ ਹੁੰਦਾ। ਇਹ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀ ਗੱਲ ਹੁੰਦੀ ਕਿ ਸਿਆਸਤਦਾਨ ਅਸੀਂ ਜੋ ਚੀਜ਼ ਬੋਲਾਂਗੇ ਲੋਕ ਮੰਨ ਜਾਣਗੇ।
ਇਹਦੇ ਵਿੱਚ ਕੀ ਕਾਰਨ ਕੀ ਹੈ ਕਿ ਇਕੱਠਿਆਂ ਇੱਕ ਹੀ ਕਾਰਨ ਦੱਸ ਕੇ, ਇੱਕੋ ਹੀ ਕਾਰਨ ਦੱਸ ਕੇ, ਇੱਕੋ ਹੀ ਵਜ੍ਹਾ ਦੱਸ ਕੇ ਤਾਂ ਸ਼ੰਕੇ ਖੜੇ ਕਰੇਗੀ ਕਰੇਗੀ। ਵਜ੍ਹਾ ਵੀ ਇੱਕੋ ਹੈ, ਸਾਰੇ ਕਾਗਜ਼ਾਂ 'ਚ ਵਜ੍ਹਾ ਇੱਕੋ ਹੀ ਦੱਸ ਕੇ ਤੇ ਸਾਰੇ ਕਾਗਜ਼ ਰਿਜੈਕਟ ਕਰ ਦੇਣੇ।
ਇਹ ਉਹਨਾਂ ਨੇ ਆਪਣੇ ਜੀ BDO ਨੇ, ਸਾਰੇ ਬਲਾਕ ਨੇ, ਜਿਨ੍ਹਾਂ ਜਿਨ੍ਹਾਂ ਨੇ ਇਹ ਕਾਗਜ਼ ਚੈੱਕ ਕੀਤੇ ਨੇ, ਜੋ ਰਿਟਰਨਿੰਗ ਆਫੀਸਰ ਸੀਗੇ, ਜਿੰਨੇ ਲੋਕ ਉੱਥੇ ਮੌਜੂਦ ਸੀਗੇ, ਇਹ ਉਹਨਾਂ ਦੀ ਜਿਹੜੀ ਨੌਕਰੀ ਦਾ ਡੈਥ ਵਾਰੰਟ ਹੈ ਕਿ ਤੁਸੀਂ ਆਪ ਇਹ ਤੇ ਸਾਈਨ ਕਰਕੇ, ਅਫਸਰ ਤੇ ਵੱਡਾ ਹੀ ਹੁੰਦਾ ਵਿੱਚ ਸ਼ਾਮਲ, ਪਰ ਸਾਈਨ ਇਹ ਤੇ ਅਮਨ ਕੌਰ BDPO ਦੇ, ਉਹਨਾਂ ਦੇ ਸਾਈਨ ਨੇ।
ਹੂੰ ਹੂੰ ਜੀ।
ਸਾਰੀ ਕਾਰਵਾਈ ਕੋਰਟ ਦੇ ਥਰੂ ਕਰਾਵਾਂਗੇ। ਜਦੋਂ ਇਲੈਕਸ਼ਨ ਕਮਿਸ਼ਨ ਦੇ ਆਰਡਰ ਨੇ ਤੇ ਨਾਲ ਹੀ ਸੁਪਰੀਮ ਕੋਰਟ ਦਾ ਆਰਡਰ ਵੀ ਸੀਗਾ ਪਿਛਲੀ ਵਾਰੀ ਕਿ ਕੋਈ ਇਲੈਕਸ਼ਨ, ਪੰਚਾਇਤੀ ਲਾ ਲਓ, ਬਲਾਕ ਸੰਮਤੀ ਲਾ ਲਓ, ਕੋਈ ਇਲੈਕਸ਼ਨ 'ਚ ਕਾਗਜ਼ ਰੱਦ ਹੁੰਦੇ ਨੇ ਤੇ ਤੁਹਾਡੇ ਕੋਲ 1 ਮਹੀਨੇ ਦਾ ਟਾਈਮ ਹੈ, ਉਹਦੇ ਵਿੱਚ ਵਿੱਚ ਤੁਸੀਂ ਕੋਰਟ ਦੇ ਥਰੂ ਸਾਰੀ ਕਾਰਵਾਈ ਪਵਾ ਕੇ ਤੁਸੀਂ ਉਸ ਇਲੈਕਸ਼ਨ ਨੂੰ ਦੁਬਾਰਾ ਵੀ ਕਰਾ ਸਕਦੇ ਹੋ।
ਗੁਰਦੀਪ ਰੰਧਾਵਾ ਇੱਕ ਨਿੱਜੀ ਚੈਨਲ ਤੇ ਵੀਡੀਓ ਦੇ ਵਿੱਚ ਕਹਿ ਰਿਹਾ ਹੈ ਕਿ ਇਹਨਾਂ ਨੂੰ ਨੱਥ ਪਾਉਣ ਵਾਲਾ ਕੋਈ ਨਹੀਂ ਸੀ ਪਹਿਲਾਂ, ਤੇ ਹੁਣ ਮੈਂ ਚੀਕਾਂ ਕਢਾਤੀਆਂ ਨੇ ਚੀਕਾਂ। ਇਹਦਾ ਕੀ ਮਤਲਬ ਹੈ?
ਦੇਖੋ ਜੀ, ਸਰਕਾਰ ਦੇ ਵਿੱਚ ਦਲੇਰੀ ਬੰਦਾ ਵਿਖਾਉਂਦਾ ਹੀ ਹੁੰਦਾ।
ਹੂੰ
ਅੱਜ ਜੇ ਇਹ ਲੋਕ ਬਿਨਾਂ ਸਰਕਾਰ ਤੋਂ, ਮੈਂ ਤੇ ਅਜੇ ਬਹੁਤ ਛੋਟਾ ਇਹਨਾਂ ਤੋਂ, ਇਹਨਾਂ ਦਾ ਅਸਲ ਲੀਡਰ ਤੇ ਹਲਕੇ ਦਾ ਸੁਖਜਿੰਦਰ ਸਿੰਘ ਰੰਧਾਵਾ ਜੀ ਨੇ, ਮੈਂ ਤੇ ਅਜੇ ਬੱਚਾ ਹੀ ਇਹਨਾਂ ਦਾ।
ਹੂੰ ਜੀ ਜੀ ਜੀ।
ਮੇਰੇ ਨਾਲ ਕੱਲ ਖੜੇ ਰਹੇ ਨੇ ਜੀ ਪਰਸੋਂ, ਇਹਨਾਂ ਨੇ ਉਹ ਬੰਦੇ ਦੀਆਂ ਚੀਕਾਂ ਕਢਾਈਆਂ, ਤੁਸੀਂ ਚੈਨਲਾਂ ਤੇ ਵੇਖਿਆ ਹੋਊਗਾ, ਉਹਦੀ ਆਵਾਜ਼ ਨਹੀਂ ਸੀ ਨਿਕਲਦੀ। ਮੈਂ ਆਪਣੇ ਫੋਨ 'ਚ ਵੀਡੀਓ ਬਣਾਈ ਏ, ਪਹਿਲਾਂ ਸਾਹਮਣੇ ਬੈਠਾ, ਫਿਰ ਕੰਧ ਨਾਲ ਲੁੱਕ ਕੇ ਬੈਠਾ ਕਿ ਮੈਨੂੰ ਕੋਈ ਕਰ ਹੀ ਨਾ ਦਵੇ।
ਹੂੰ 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 ਹੂੰ
ਇੰਨੇ ਲੋਕ ਪਬਲਿਕ ਜਦੋਂ ਇਕੱਠੀ ਹੋਵੇ ਉਹ ਰੋਸ ਹੁੰਦਾ ਜੀ।
ਜੀ,
5 ਘੰਟੇ ਪਬਲਿਕ, ਅਸੀਂ ਜਦੋਂ ਰੈਲੀ ਕਰੀ ਦੀ ਸਾਨੂੰ ਪਤਾ ਇਹ ਬੰਦਾ ਘੰਟੇ ਤੋਂ ਵੱਧ ਨਹੀਂ ਬਹਿੰਦਾ। ਇਹ ਸਾਰੇ ਸਰਪੰਚ ਨੇ, ਇਹਨਾਂ ਨੂੰ ਵੀ ਪਤਾ ਹੁੰਦਾ ਕਿ 1 ਘੰਟਾ ਕਿਸੇ ਨੂੰ ਰੈਲੀ ਤੇ ਰੋਕਣਾ ਬੜਾ ਵੱਡਾ ਕੰਮ ਹੁੰਦਾ, ਪਰ 5 ਘੰਟੇ ਲੋਕ MLA ਦੀ ਚੀਕਾਂ ਕਢਾਉਣ ਨੂੰ ਖੜੇ ਰਹੇ ਨੇ ਤੇ ਚੀਕਾਂ ਮਾਰਦਾ ਹੀ ਉੱਥੋਂ ਨਿਕਲਿਆ ਸੀਗਾ।
ਸਾਮ ਦਾਮ ਦੰਡ ਵੇਦ, ਉਹਦੇ ਬਾਅਦ ਇਹ ਕਹਿਣਾ ਕਿ ਜੋ ਵੀ ਕਰਨਾ ਪਵੇ ਕਰੋ, ਝਗੜਾ ਕਰਨਾ ਝਗੜਾ ਕਰੋ, ਲੜਾਈ ਕਰਨਾ ਲੜਾਈ ਕਰੋ। ਇਹ ਮਨੀਸ਼ ਸਿਸੋਦੀਆ ਦੀਆਂ ਇਹਨਾਂ ਲਾਈਨਾਂ ਨੂੰ ਜ਼ਿਆਦਾ ਤੇ ਨਹੀਂ ਅਡਾਪਟ ਕਰ ਲਿਆ ਮਿਸਟਰ ਰੰਧਾਵਾ ਨੇ MLA ਨੇ?
ਵੇਖੋ ਜੀ, ਪਲੀਜ਼ ਮੇਰੀ ਇੱਕ ਬੇਨਤੀ ਹੈ, ਇਹਨਾਂ ਨੂੰ ਰੰਧਾਵਾ ਨਾ ਬੁਲਾਇਆ ਕਰੋ। ਇਹ ਤੇ ਸ਼ਰਮ ਵਾਲੀ ਗੱਲ ਹੈ ਇਹਨਾਂ ਨੂੰ ਰੰਧਾਵਾ ਕੋਈ ਬੁਲਾ ਜੇ। ਰੰਧਾਵੇ ਤੇ ਯੋਧੇ ਹੁੰਦੇ ਸੀਗੇ, ਇਹ ਹਲਕਾ ਯੋਧਿਆਂ ਦਾ ਹਲਕਾ ਹੈ।
ਜੀ ਬਿਲਕੁਲ
ਰਣ ਜਿਹੜੀ ਰਣ ਭੂਮੀ ਕਹਿੰਦੇ ਸੀਗੇ ਤੇ ਧਾਵਾ ਜਦੋਂ ਧਾਵਾ ਬੋਲੀਦਾ ਸੀ, ਇਹ ਤਾਂ ਰੰਧਾਵਾ ਬਣਿਆ ਸੀਗਾ।
ਜੀ,
ਇਹੋ ਜਿਹੇ ਲੋਕਾਂ ਨੂੰ ਜਿਹੜੇ ਨਿਹੱਥਿਆਂ ਤੇ ਅਟੈਕ ਕਰਦੇ ਨੇ, ਉਹਨਾਂ ਨੂੰ ਰੰਧਾਵਾ ਨਾ ਕਹੀਏ ਆਪਾਂ। ਇਹਨਾਂ ਨੇ ਬਿਲਕੁਲ ਸਿਸੋਦੀਆ ਦੀ ਜਿਹੜੀ ਉਦਣ ਸੋਚ ਸੀਗੀ, ਇਹਨਾਂ ਨੇ ਵੇਖਿਆ ਕਿ ਅੰਦਰ ਵੇਖੋ ਨਾ ਜੀ, ਪਾਰਟੀ ਦੇ ਇੰਟਰਨਲ ਮੈਟਰ 'ਚ ਜਿਹੜੀ ਗੱਲ ਚੱਲਦੀ ਹੈ ਉਹ ਸਭ ਤੋਂ ਸਾਫ਼ ਤਰੀਕੇ ਨਾਲ ਬੰਦਾ ਬਾਹਰ ਕੱਢਦਾ ਹੁੰਦਾ ਕਿ ਮੈਂ ਸਭ ਤੋਂ ਸੁੱਚੇ ਮੂੰਹ ਨਾਲ ਉਹ ਗੱਲ ਲੋਕਾਂ 'ਚ ਖੜ ਕੇ ਕਰਾਂ।
ਠੀਕ ਹੈ
ਸਿਸੋਦੀਆ ਜੀ ਨੇ ਉਹ ਸਭ ਤੋਂ ਸੁੱਚੇ ਤਰੀਕੇ ਨਾਲ ਗੱਲ ਕੀਤੀ, ਅੰਦਰ ਪਤਾ ਨਹੀਂ ਕਿਹੜੇ ਤਰੀਕੇ ਨਾਲ ਪੰਜਾਬ ਦੀ ਪਬਲਿਕ ਬਾਰੇ ਬੋਲਦੇ ਹੋਣਗੇ, ਉਹ ਇਹਨਾਂ ਨੇ ਬਿਲਕੁਲ ਕਰਕੇ ਵਿਖਾਈ ਹੈ ਜੀ।
ਜੀ।
ਸਰ, ਇਸ ਸਰਕਾਰ ਨੂੰ ਡਰ ਕੀ ਆ? ਕਿਉਂ ਕਾਗਜ਼ ਰੱਦ ਕਰਵਾਏ ਜਾ ਰਹੇ ਆ? ਤੁਹਾਡੇ ਨਹੀਂ, ਪੂਰੇ ਪੰਜਾਬ ਦੇ ਵਿੱਚ ਹੀ ਇਦਾਂ ਹੋਇਆ, ਜਿਹੜੇ ਕਾਗਜ਼ ਜਿਹੜੇ ਰੱਦ ਕੀਤੇ ਜਾ ਰਹੇ, ਜਦੋਂ ਤੁਸੀਂ ਆਬਜੈਕਸ਼ਨ ਉਤਾਰ ਰਹੇ ਹੋ। ਡਰ ਕੀ ਹੈ ਸਰਕਾਰ ਨੂੰ?
ਡਰ ਪਤਾ ਨਹੀਂ ਜੀ, ਡਰ ਇਹਨਾਂ ਨੂੰ ਆਹ ਹੈ ਕਿ ਜਦੋਂ ਇੱਕ ਸਾਲ ਰਹਿ ਗਿਆ, ਲੋਕ ਗਾਲਾਂ ਕੱਢਦੇ ਨੇ, ਜਿੰਨੇ ਵਾਅਦੇ ਕੀਤੇ ਸਾਰੇ ਝੂਠੇ ਨਿਕਲ ਆਏ ਆ। ਜਿਹੜਾ ਸ਼ਰਾਬੀ ਇੱਕ ਮੁੱਖ ਮੰਤਰੀ ਜੀ ਦੀ ਕੁਰਸੀ ਤੇ ਬਹਿ ਜੇ ਤੇ ਉਹਨੇ ਸਾਰੇ ਪੰਜਾਬ ਨੂੰ ਰੋਲ ਕੇ ਰੱਖਤਾ। ਸਾਡੇ ਹਲਕੇ ਨੂੰ ਮੈਂ ਵੇਖੋ ਜੀ, ਮੇਰੀ ਉਮਰ ਆ ਗਈ ਹੈ ਕਿ ਹੁਣ ਝੂਠ ਵਾਲੀ ਪੋਲਿਟਿਕਸ ਨਹੀਂ ਚੱਲ ਸਕਦੀ ਕਿ ਇੱਕ ਵਾਅਦਾ ਕਰ ਦੋ ਤੇ ਝੂਠ ਬੋਲ ਦੋ। ਮੈਂ ਅੱਜ ਇਹਨਾਂ ਦੇ ਕਿਸੇ ਵੀ ਮੰਤਰੀ ਨੂੰ, ਕਿਸੇ ਵੀ MLA ਨੂੰ, ਭਾਵੇਂ ਇਹਨਾਂ ਦੇ ਕੋਈ ਸਰਪੰਚ ਮੈਨੂੰ ਪਿੰਡ ਚ ਉੱਠ ਕੇ ਕਹਿ ਦੇ, ਆਪਾਂ ਉਹਦਾ ਨਹੀਂ ਵੇਖਣਾ ਕਿਹੜੇ ਦਾ, ਆਪਾਂ ਕਹਿੰਦੇ ਕਿ ਜਿਹੜੇ ਪਿੰਡ ਚ ਕਹੋਗੇ, ਹਲਕੇ ਦੇ 300 ਪਿੰਡ ਨੇ, ਜਿਹੜੇ ਪਿੰਡ ਚ ਕਹੋਗੇ ਕਿ ਸਾਨੂੰ ਵਿਖਾਓ ਜੀ ਰੰਧਾਵਾ ਸਾਹਿਬ ਨੇ ਤੁਸੀਂ 5 ਸਾਲਾਂ ਚ ਕੀ ਕੰਮ ਕੀਤਾ, ਉੱਥੇ ਪਹੁੰਚ ਕੇ ਵਿਖਾਊਂਗਾ ਕਿ ਆਹ ਕੰਮ ਸਾਡੀ ਸਰਕਾਰ ਦੇ ਟਾਈਮ ਤੇ ਹੋਏ ਤੇ ਤੁਹਾਡੀ ਸਰਕਾਰ ਦੇ ਟਾਈਮ ਤੇ ਕੀ ਕੰਮ ਹੋਏ ਨੇ। ਇਹਦੇ ਮੁੱਦਿਆਂ ਤੇ ਇਲੈਕਸ਼ਨ ਲੜਿਆ ਕਰੀਏ ਆਪਾਂ। ਜਦੋਂ ਇਹ ਚੀਜ਼ ਨਾ ਲੱਭੇ ਤੇ ਫਿਰ ਆਪਾਂ ਸਾਮਦਾਮ ਦੰਡ ਭੇਟ ਉਹ ਤੇ ਤੁਰ ਪਈਦਾ। ਜਦੋਂ ਵਿਕਾਸ ਤੇ ਜਾਂ ਡਿਵੈਲਪਮੈਂਟ ਵਾਲੇ ਪਾਸੇ ਆਪਾਂ ਇਲੈਕਸ਼ਨ ਨਾਲ ਲੜੀਏ, ਫਿਰ ਸਾਮ ਦਾਮ ਵਾਲੇ ਪਾਸੇ।
ਉਹਦੇ ਵਿੱਚ ਹੀ MLA ਨੇ ਇੱਕ ਵਰਤਗੀ ਮਾਰ ਕੇ ਗੱਲ ਕਹੀ ਹੈ।